ਤੁਸੀਂ ਵੇਖ ਰਹੇ ਹੋ AMBEDKAR MISSION NEWS CHANNEL, ਹਿੰਮਤ ਸੱਚ ਦਿਖਾਉਣ ਦੀ। ਅੱਜ ਜਿਹੜੀ ਖਬਰ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਉਹ ਇਹ ਹੈ ਕਿ ਪੰਜਾਬ ਵਿੱਚ ਖੇਤੀ ਕਰਨ ਲਈ ਕੁਝ ਜ਼ਿਮੀਂਦਾਰ ਆਪਣੀ ਖੇਤੀ ਦੇ ਸਾਰੇ ਕੰਮ ਪ੍ਰਵਾਸੀ ਮਜ਼ਦੂਰਾਂ ਦੇ ਆਸਰੇ ਹੀ ਛੱਡ ਦਿੰਦੇ ਹਨ। ਕਈ ਵਾਰੀ ਅਸੀਂ ਦੇਖਦੇ ਹਾਂ ਕਿ ਪ੍ਰਵਾਸੀ ਮਜ਼ਦੂਰ ਗੱਡੀਆਂ ਤੱਕ ਚਲਾਈ ਫਿਰਦੇ ਹਨ, ਸਕੂਟਰ ਮੋਟਰਸਾਈਕਲ ਤਾਂ ਆਮ ਜਿਹੀ ਗੱਲ ਹੈ ਤੇ ਕੁਝ ਜ਼ਿਮੀਂਦਾਰਾਂ ਵੱਲੋਂ ਜ਼ਿਆਦਾਤਰ ਜ਼ਿੰਮੇਵਾਰੀਆਂ ਪ੍ਰਵਾਸੀ ਮਜ਼ਦੂਰਾਂ ਨੂੰ ਦਿੱਤੀਆਂ ਜਾਂਦੀਆਂ ਹਨ ਤੇ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਟਰੈਕਟਰ ਟਰਾਲੀ ਵੀ ਤੁਸੀਂ ਆਪ ਹੀ ਖੇਤ ਨੂੰ ਲੈ ਕੇ ਜਾਣਾ ਹੈ, ਪਰ ਇਹ ਨਹੀਂ ਦੇਖਦੇ ਕਿ ਉਹਨਾਂ ਕੋਲ ਡਰਾਈਵਰੀ ਲਾਇਸੈਂਸ ਹੈ ਵੀ ਜਾਂ ਨਹੀਂ ਤੇ ਚੰਗੀ ਤਰ੍ਹਾਂ ਚਲਾਉਣਾ ਵੀ ਆਉਂਦਾ ਹੈ ਜਾਂ ਨਹੀਂ, ਬਸ ਸਭ ਕੁਝ ਉਹਨਾਂ ਦੇ ਆਸਰੇ ਛੱਡ ਦਿੰਦੇ ਹਨ, ਜਿਸ ਦਾ ਨਤੀਜਾ ਅੱਜ ਅਸੀਂ ਸਾਡੀ ਇਸ ਖਬਰ ਰਾਹੀਂ ਤੁਹਾਡੇ ਸਾਹਮਣੇ ਰੱਖ ਰਹੇ ਹਾਂ। ਹੋਇਆ ਕੁਝ ਇਸ ਤਰ੍ਹਾਂ ਕਿ ਸਦਰ ਥਾਣਾ ਨਾਭਾ ਅਧੀਨ ਪੈਂਦੇ ਪਿੰਡ ਤੁੰਗਾ 'ਚ ਅੱਜ ਵੱਡਾ ਹਾਦਸਾ ਵਾਪਰ ਗਿਆ ਤੇ ਇੱਕ ਪ੍ਰਵਾਸੀ ਮਜ਼ਦੂਰ ਦੀ ਗਲਤੀ ਕਾਰਨ ਦੋ ਕੀਮਤੀ ਜਾਨਾਂ ਚਲੀਆਂ ਗਈਆਂ ਤੇ ਅੱਠ ਜਾਣੇ ਗੰਭੀਰ ਜ਼ਖਮੀ ਹੋ ਗਏ, ਜੋ ਨਾਭਾ ਦੇ ਸਿਵਲ ਹਸਪਤਾਲ ਵਿੱਚ ਜੇਰੇ ਇਲਾਜ ਹਨ। ਬੁੱਧਵਾਰ ਸਵੇਰੇ ਅੱਠ ਵਜੇ ਦੇ ਕਰੀਬ ਛੇ ਪ੍ਰਵਾਸੀ ਮਜ਼ਦੂਰ ਕਿਸੇ ਕਿਸਾਨ ਦਾ ਟਰੈਕਟਰ ਲੈ ਕੇ ਖੇਤ ਵਿੱਚ ਝੋਨਾ ਲਾਉਣ ਜਾ ਰਹੇ ਸਨ ਤੇ ਚਾਲਕ ਤੋਂ ਟਰੈਕਟਰ ਬੇਕਾਬੂ ਹੋ ਗਿਆ ਤੇ ਉਸ ਤੋਂ ਸੰਭਾਲਿਆ ਨਹੀਂ ਗਿਆ ਤੇ ਸਾਹਮਣੇ ਖੜੀ ਮਨਰੇਗਾ ਲੇਬਰ ਨੂੰ ਕੁਚਲਦਾ ਹੋਇਆ ਨਾਲ ਲੰਘਦੇ ਡਰੇਨ ਵਿੱਚ ਜਾ ਡਿੱਗਿਆ, ਜਿਸ ਦੀ ਚਪੇਟ ਵਿੱਚ ਆਈਆਂ ਦੋ ਔਰਤਾਂ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ, ਅੱਠ ਜਾਣੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜੋ ਕਿ ਨਾਭਾ ਦੇ ਸਿਵਲ ਹਸਪਤਾਲ ਵਿੱਚ ਜੇਰੇ ਇਲਾਜ ਹਨ। ਹੁਣ ਸੋਚਣ ਵਾਲੀ ਗੱਲ ਇਹ ਕਿ ਨੁਕਸਾਨ ਵੱਡਾ, ਜ਼ਿੰਮੇਵਾਰੀ ਵੀ ਵੱਡੀ ਹੈ, ਪਰ ਕੁਝ ਜ਼ਿਮੀਂਦਾਰ ਸਾਰੇ ਕੰਮ ਪ੍ਰਵਾਸੀ ਮਜ਼ਦੂਰਾਂ ਨੂੰ ਸੌਂਪ ਦਿੰਦੇ ਨੇ, ਕੋਈ ਕੰਮ ਆਪ ਵੀ ਕਰਨਾ ਚਾਹੀਦਾ ਹੈ। ਇਸ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਚੌਕੀ ਇੰਚਾਰਜ ਏਐਸਆਈ ਸਰਬਜੀਤ ਸਿੰਘ ਨੇ ਦੱਸਿਆ ਕਿ ਪੁਲਿਸ ਵੱਲੋਂ ਟਰੈਕਟਰ ਚਾਲਕ ਅਤੇ ਮਾਲਕ ਤੇ ਮਾਮਲਾ ਦਰਜ ਕਰ ਲਿਆ ਹੈ ਤੇ ਟਰੈਕਟਰ ਚਾਲਕ ਦੀ ਸ਼ਨਾਖਤ ਲਈ ਉਸ ਦੇ ਪੰਜ ਸਾਥੀਆਂ ਨੂੰ ਹਿਰਾਸਤ ਵਿੱਚ ਰੱਖਿਆ ਹੋਇਆ ਹੈ ਤੇ ਸ਼ਨਾਖਤ ਹੋਣ ਉਪਰੰਤ ਉਹਨਾਂ ਨੂੰ ਛੱਡਿਆ ਜਾਵੇਗਾ, ਜਦਕਿ ਟਰੈਕਟਰ ਚਾਲਕ ਤੇ ਮਾਲਕ ਹਾਲੇ ਫਰਾਰ ਹਨ, ਜਿਨ੍ਹਾਂ ਨੂੰ ਜਲਦ ਹੀ ਗ੍ਰਿਫਤਾਰ ਕਰਕੇ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਨਾਭਾ ਤੋਂ ਰਣਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮਾਰੇ ਨੇ ਖੁੱਡ ਤੇ। ਆ ਜਾਓ, ਤੁਹਾਨੂੰ ਮੈਂ ਦਿਖਾਉਣਾ, ਆ ਜਾਓ, ਫੋਨ ਵੀ ਦਿਖਾਉਣਾ। ਉਰੇ ਆ ਜਾਓ, ਤੁਹਾਨੂੰ ਉਰੇ ਤੱਕ ਸਮਝਾਉਣਾ ਮੈਂ। ਕਿਉਂ ਮੈਂ ਕੋਲੇ ਸੀ, ਨਾਲੇ ਮੇਰੀ ਹਾਜ਼ਰੀ ਪਈ। ਬੈਠੇ ਤੇ ਅੱਧੀਆਂ ਤਾਂ ਬੈਠੇ ਤੇ ਉਰੇ ਵੀਹ ਜਾਣੀਆਂ, ਬਾਕੀ ਉਹ ਖੁੰਡ ਤੇ ਬੈਠੇ ਨੇ।
ਠੀਕ ਹੈ ਜੀ।
ਉਹ ਖੁੰਡਾ ਜਿਹੜਾ ਉਹਦੇ ਫੋਨ ਪਿਆ, ਉਹ ਦੇਖੋ ਉਰੇ ਟਰੈਕਟਰ ਖੜਾਇਆ ਜੀ ਉਹਨੇ, ਖੜਾ ਕੇ ਉਰੇ ਟਰੈਕਟਰ ਜਦ ਗੇਅਰ ਪਾ ਕੇ ਉਹ ਜਾਂ ਕਲਾ ਛੱਡੇ, ਟਰੈਕਟਰ ਇੱਕ ਲੱਖ ਖੜਾ ਹੋਇਆ, ਉਹ ਬੰਦਾ ਸਿੱਧਾ ਹੀ ਜਾ ਕੇ ਇੱਥੇ ਜਿਹੜੀਆਂ ਸਾਡੀਆਂ ਜਨਾਨੀ ਦੀਆਂ ਸਾਰੀਆਂ ਲੱਤ ਦਾ ਤੁਰਿਆ ਗਿਆ, ਲੱਤ ਦਾ ਤੁਰਿਆ ਇੱਥੋਂ ਉਹਨੇ ਜਿਆਦਾ ਇਹਦੇ 'ਚ ਲੱਗਿਆ, ਉਹ ਬਈਆ ਛਾਲ ਮਾਰ ਕੇ ਭੱਜ ਗਏ।
ਓਹੋ। ਹਾਂਜੀ ਹਾਂਜੀ।
ਉਦੋਂ ਬਾਅਦ ਫਿਰ ਇੱਥੋਂ ਹੀ ਲੱਤੜਦਾ ਲੱਤੜਦਾ ਜੀ ਉਹ ਚੋਏ 'ਚ ਜਾ ਡਿੱਗਿਆ ਫਿਰ ਟਰੈਕਟਰ ਪਾਰ ਚੋਏ 'ਚ ਕਰ ਗਿਆ।
ਟਰੈਕਟਰ ਪਾਰ ਕਰ ਗਿਆ ਹੈ। ਅੱਛਾ, ਕੀ ਨੁਕਸਾਨ ਕਿੰਨਾ ਹੋਇਆ ਜੀ?
ਨੁਕਸਾਨ ਤਾਂ ਜੀ ਦੋ ਤਾਂ ਇੱਥੇ ਥਾਂ ਤੇ ਹੀ ਪੂਰੀਆਂ ਹੋ ਗਈਆਂ ਜੀ।
ਅੱਛਾ, ਮਨਰੇਗਾ ਦੀਆਂ ਸੀਗੀਆਂ।
ਹਾਂ ਸਿਰ ਹਾਂ ਸਿਰ ਆਇਆ ਨਰੇਗਾ ਦੇ ਸਿਰ ਉੱਤੋਂ ਦੀ ਲੰਘੇ ਜਿਨ੍ਹਾਂ ਦੇ, ਬਾਕੀ ਦੇ ਢਿੱਡ ਢੁੱਡ ਪਾੜ ਤੇ ਲੱਤਾਂ ਪਾੜਤੀਆਂ ਅੱਠ ਦਸ ਜਣੀਆਂ ਨੇ।
ਓਹੋ। ਹਾਂ। ਅੱਛਾ, ਟਰੈਕਟਰ ਇਧਰੋਂ ਆਇਆ ਕਿੱਥੋਂ ਸੀ ਜੀ?
ਹਾਂ ਟਰੈਕਟਰ ਇਧਰੋਂ ਆਇਆ ਜੀ ਤੁੰਗਾ ਪਿੰਡ ਤੋਂ, ਉਰੇ ਖੜਾਇਆ ਜੀ, ਹੱਥ ਦਿੱਤਾ ਸੀ ਨੇ ਵੀ ਇੱਥੇ ਇੱਥੇ ਸਾਡੀ ਹਾਜ਼ਰੀ ਲੱਗਦੀ ਆ।
ਅੱਛਾ।
ਮੈਂ ਵੀ ਆਹ ਉਰੇ ਖੜਾ ਸੀ ਜੀ, ਆਹ ਜਗ੍ਹਾ ਤੇ ਇੱਥੇ ਹੀ ਖੜਾ ਸੀ, ਇੱਥੇ ਹੀ ਖੜਾ ਸੀ ਮੈਂ ਜਿੱਥੇ ਖੜਾ।
ਹਾਂਜੀ ਹਾਂ। ਓਕੇ। ਠੀਕ।
ਜਿਆਦਾ ਇੱਥੋਂ ਟਰੈਕਟਰ ਮੈਂ ਤਾਂ ਉਰੀ ਬੱਗਾ ਹੋ ਗਿਆ ਜੀ, ਮੈਂ ਤਾਂ ਦੇਖਿਆ ਹੀ ਨਹੀਂ ਗਿਆ ਕੁਛ, ਨਾ ਕੋਈ ਭਾਲਿਆ ਗਿਆ।
ਹਾਂ।
ਬਸ ਐਂ ਲੱਤੜਦਾ ਲੱਤੜਦਾ ਹੀ ਉਹ ਦੇਖੋ ਬਲੈਡ ਉੱਥੇ ਆਹ ਜਿਹਦੀਆਂ ਦੋ ਚਾਪਲੀਆਂ ਨੇ, ਇਹ ਤਾਂ ਉੱਥੇ ਉਰੀ ਪੂਰੀਆਂ ਹੋ ਗਈਆਂ।
ਓਹੋ।
ਆਹ ਚਾਪਲੀਆਂ ਤਾਂ ਉਰੀ ਪੂਰੀਆਂ ਹੋਈਆਂ ਨੇ ਜੀ।
ਆ ਦੇਖਾ ਬਲੱਡ ਵਾਲੇ ਪਿਆ ਦੇਖੋ, ਆ ਦੇਖ, ਆ ਦੇਖੋ, ਉਰੇ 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 ਜਾਨ ਨਿਕਲੀ ਉਹਨਾਂ ਦੀ।
ਉਹ ਤੋਂ ਆਇਆ ਜੋ ਉਹਦੇ ਵਿੱਚ ਉਹਨੇ ਸਿਰੇ ਤੋਂ ਮਾਰਿਆ
ਓਹੋ, ਸਿੱਧਾ ਵਿੱਚ ਲੱਗਿਆ ਆ ਕੇ।
ਹਾਂ ਜੀ, ਉੱਥੋਂ ਸਿੱਧਾ ਬੱਚਾ ਲੱਤੜ ਦਾ ਹੀ ਆਇਆ ਜੀ,
ਉਹ ਵਿੱਚ ਲੱਗਾ ਹੋਇਆ ਵੀਰ ਜੀ, ਉਹ ਦੇਖ ਜੂੜੀ ਡਿੱਗੀ ਹੋਈ ਹੈ ਨਾ ਜਿਹੜੀ, ਉਹਦੇ ਵਿੱਚ ਲੱਗਿਆ ਹੋਇਆ ਜੀ।
ਹਾਂ, ਅੱਛਾ, ਤੁਸ
ਉੱਥੋਂ ਆਏ ਵਿੱਚ ਲੱਗ ਕੇ ਜੀ, ਇੱਥੇ ਜਿਹੜੇ ਬੈਠੇ ਸੀ ਉਹਨਾਂ ਨੂੰ ਪੀਂਦਾ ਪੀਂਦਾ ਹੀ ਆਏ।
ਲੱਤੜ ਦਾ ਹੀ ਤੁਰਿਆ ਗਿਆ,
ਇੱਕ ਬੁੜੀ ਤਾਂ ਆ ਵਿਚਾਰੀ ਇੱਥੋਂ ਜਮੀ ਪੀ ਕੇ ਆ
ਹਾਂਜੀ,
ਉਹਦਾ ਜਮੀ ਖਤਮ ਕਰ।
ਜਮੀ ਚੂਰੋ ਚੂਰ ਕਰ।
ਤੁਸੀਂ ਇੱਥੇ ਸੀਗੇ ਜੀ?
ਹਾਂਜੀ, ਅਸੀਂ ਇੱਥੇ ਤੇ ਗਏ ਸਾਰੇ, ਅਸੀਂ ਇੱਥੇ ਹੀ ਆ ਜੀ।
ਹਾਂ ਜੀ, ਇੱਥੇ ਦੀ ਇਹ ਵੀ ਸਾਰੀਆਂ ਜਿਹੜੀ ਵੀਹ ਜਾਣੇ ਤੇ ਉਰੇ,
ਅੱਛਾ
ਇੱਥੇ ਵੀਹ ਜਾਣੇ ਕਿ ਜੀ ਦੋ ਸੌ ਬੰਦੇ
ਵੀਹ ਜਾਣੇ ਤੇ ਜੀ ਉਰੇ।
ਵੀਹ ਕਿਆ ਤੀਹ ਪੈਂਤੀ ਜਾਣੇ ਦਾ ਤੁੰਗਾ ਦੇ ਨੇਗੇ, ਤੀਹ ਪੈਂਤੀ ਜਾਣੇ
ਮੰਗਤਾ ਹੋਊਗਾ। ਉਦੋਂ ਬਾਅਦ ਇੱਥੇ ਹਿੰਮਤ ਪਰੇ ਦੇ ਜੀ।
ਹਾਂ, ਫਿਰ
ਹਿੰਮਤਪੁਰੇ ਦੇ ਨੇਗੇ।
ਇੱਥੋਂ ਆਏ ਘੁੰਮ ਕੇ ਜੀ ਟਰੈਕਟਰ ਭਈਆਂ ਨੇ ਇੱਥੋਂ ਮਾਰੀਆਂ ਨੇ ਛੇ
ਉਰੋਂ ਨਹੀਂ ਡਿੱਗਾ ਜੀ। ਆ ਦੇਖੋ, ਉਰੋਂ ਨਹੀਂ ਆ ਜਾਓ,
ਹਾਂ।
ਭਈਆ ਸੱਤ ਭਈਆ ਸੀ।
ਅੱਛਾ
ਇੱਥੋਂ ਦੀ ਆ ਦੇਖਾ ਜੀ, ਆ ਆ ਤੋੜਿਆ ਜੀ ਫਿਰ ਉਹਨੇ ਟਰੈਕਟਰ ਨੇ ਉਰੇ ਆ ਤੋੜਿਆ, ਇੱਥੋਂ ਹੀ ਤੋੜ ਕੇ ਫਿਰ ਸਿੱਧਾ ਲੰਘ ਗਿਆ ਪਰਾਂ, ਲਗਾ ਲੰਘਿਆ ਉਧਰ।
ਉਹਨਾਂ ਲੈ ਕੇ ਟਰੈਕਟਰ ਲਿਆ ਕੇ ਉੱਥੇ ਗਈ ਤੇਜ਼ ਦੀ ਟਰੈਕਟਰ ਦੀ ਰੇਸ ਜ਼ਿਆਦਾ ਸੀ। ਇੱਥੋਂ ਜਾ ਕੇ ਉੱਧਰ ਗਿਆ।
ਉਹ ਟਾਹਲੀ ਥੱਲੇ ਜਾ ਕੇ ਖੜਾ ਜੀ।
ਅੱਛਾ, ਟਰੈਕਟਰ ਰੁਕਿਆ ਹੀ ਨਹੀਂ।
ਬਹੁਤ ਰੇਸ ਤੇ ਸੀ, ਬਹੁਤ ਤੇਜ਼ ਸੀ ਭਈਆਂ ਦਾ ਕਿਆ ਹੋਇਆ।
ਅੱਛਾ, ਕਿੰਨੇ ਕੁ ਭਈਏ ਸੀਗੇ ਜੀ ਉੱਥੇ?
ਪੰਜ ਤੇ ਜੀ, ਪੰਜ ਵਜੇ ਤੇ ਪੰਜ ਤੇ ਮੈਂ ਕਹਿੰਦਾ
ਅੱਛਾ
ਪੰਜ ਫੜੇਗਾ, ਇੱਕ ਛੇਵਾਂ ਫੜਿਆ ਨਹੀਂ ਗਿਆ।
ਇੱਕ ਭੱਜ ਗਿਆ ਜਾਣੀ ਵਿੱਚੋਂ।
ਜਿਹੜਾ ਡਰਾਈਵਰ ਸੀ ਉਹ ਫੜਿਆ ਨਹੀਂ ਗਿਆ ਕਹਿੰਦੇ ਜੀ, ਭੱਜ ਗਿਆ ਜੀ ਉਹ।
ਅੱਛਾ,
ਹਾਂ, ਪੰਜ ਫੜ ਲਏ।
ਹਾਂਜੀ,
ਨੁਕਸਾਨ ਕਿੰਨਾ ਕੁ ਹੋਇਆ ਬਾਕੀਆਂ ਦਾ, ਜਿਹੜੀਆਂ ਹੋਰ ਲੇਡੀਜ਼ ਨੇ?
ਹੋਰ ਜੀ ਨੁਕਸਾਨ ਦਾਖਲ ਕਰੀਆਂ ਹੋਈਆਂ ਨੇ, ਸਾਨੂੰ ਉੱਥੇ ਜਾ ਕੇ ਪਤਾ ਲੱਗੂ ਵੀ ਕਿੰਨਾ ਕੁ।
ਉਹਦਾ ਸਾਨੂੰ ਪਤਾ ਨਹੀਂਗਾ, ਇਹ ਤਾਂ ਉਰੀ ਬੈਠ,
ਦੋ ਤਾਂ ਥਾਂ ਤੇ ਪੂਰੀਆਂ ਹੋ ਗਈਆਂ ਜੀ ਉਹ।
ਉਹ ਇੱਥੇ ਹੀ ਪੂਰੀਆਂ ਹੋ ਗਈਆਂ ਸੀ?
ਹਾਂਜੀ
ਉਹ ਤਾਂ ਉਰੀ ਪੂਰੀ ਹੋ ਗਈ।
ਓਹੋ, ਫਿਰ ਉਹ ਇਸ ਟਾਈਮ ਹਸਪੀਟਲ ਹੋਣਗੇ? ਹਾਂਜੀ।
ਹਾਂਜੀ, ਉਹ ਨਾਭੇ ਨੇ ਜੀ।
ਅੱਛਾ, ਪੁਲਿਸ ਕਿੰਨੇ ਟਾਈਮ ਬਾਅਦ ਆਈ ਜੀ?
ਉਹਦੇ ਆ ਗਈ ਤੀ ਪੰਦਰਾਂ ਵੀਹ ਮਿੰਟਾਂ ਤੱਕ ਜੀ।
ਨਹੀਂ, ਵੱਧ ਲੱਗੇ ਤੇ ਕੋਲੇ।
ਵੱਧ ਲੱਗੇ ਤੇ ਜੀ।
ਹਾਂ, ਮੈਨੂੰ ਲੱਗਦਾ ਵੀ ਅੱਧੇ ਘੰਟੇ ਬਾਅਦ ਆਈ ਆ ਪੁਲਿਸ।
ਹਾਂਜੀ,
ਅੱਛਾ, ਟਰੈਕਟਰ ਦਾ ਜਿਹੜਾ ਮਾਲਕ ਹੈ ਉਹਦੇ ਬਾਰੇ ਆਇਆ
ਹਾਂ ਜੀ, ਉਹ ਤੁੰਗਾਂ ਦਾ ਪਿੰਡਾ।
ਉਹ ਤੁੰਗਾਂ ਦੇ ਉਹ
ਇੱਥੇ ਉਹ?
ਨਾ ਜੀ, ਉਹ ਨਹੀਂ ਆਇਆ ਸਾਡੇ ਕੋਲੇ, ਉਹਦਾ ਸਿੱਧਾ ਪੁਲਿਸ ਨੂੰ ਡਿੱਗਿਆ।
ਸਾਡੇ ਕੋਲੇ ਕੋਈ ਨਹੀਂ ਜੀ ਪਹੁੰਚਿਆ।
ਅੱਛਾ,
ਉਧਰ ਜਾ ਕੇ ਜੀ ਨਾਭੇ ਕਹਿੰਦੇ ਨੇ ਵੀ ਨਾਭੇ ਪਹੁੰਚ ਗਿਆ, ਸਾਡੇ ਕੋਲੇ ਕੋਈ ਨਹੀਂ ਆਇਆ ਜੀ।
ਸਾਡੇ ਕੋਲੇ ਕੋਈ ਨਹੀਂ ਆਇਆ ਹੈਗਾ ਉਰੇ।
ਇੱਥੇ ਕੋਈ ਨਹੀਂ ਆਇਆ?
ਨਾ ਜੀ ਨਾ, ਕੋਈ ਸਾਡੇ ਤੇ ਕੋਈ ਸਾਡੇ ਪਿੰਡ ਦਾ ਸਰਪੰਚ ਵੀ ਨਹੀਂ ਆਇਆ ਹੈਗਾ।
ਨਾ ਜੀ, ਕੋਈ ਨਹੀਂ ਆਇਆ। ਇਹ ਤਾਂ ਉਹ ਤਾਂ ਸਿੱਧੇ ਹੀ ਜਾ ਕੇ ਪੁਲਿਸ ਨੂੰ, ਪੁਲਿਸ ਕੋਲ ਨੂੰ ਭੱਜੇ ਨੇ ਵੀ ਸਾਤੋਂ ਐ ਹੋ ਗਿਆ।
ਅੱਛਾ,
ਉਹਦਾ ਤਾਂ ਪਿੰਡ ਦਾ ਜਿਹੜਾ ਸਰਪੰਚ ਹੈ ਸਾਡੇ ਕੋਲੇ ਉਹ ਵੀ ਨਹੀਂ ਪਹੁੰਚਿਆ ਜੀ।
ਹਾਂ ਜੀ,
ਪਿੰਡ ਦਾ ਕੋਈ ਵੀ ਨਹੀਂ ਆਇਆ ਤੁੰਗਾ ਦਾ? ਹਾਂਜੀ।
ਨਾ ਜੀ, ਕੋਈ ਵੀ ਨਹੀਂ, ਮੌਕੇ ਦਾ ਸਰਪੰਚ ਵੀ ਨਹੀਂ ਆਇਆ।
ਨਾ ਜੀ,
ਅੱਛਾ, ਕੁੱਲ ਨੁਕਸਾਨ ਕਿੰਨੇ ਦੋ ਜੀਆਂ ਦਾ ਹੋਇਆ ਜੀ?
ਦੋ ਤਾਂ ਜੀ ਦੋ ਤਾਂ ਥਾਂ ਤੇ ਹੋ ਗਈ, ਡੈਥ ਹੋ ਗਈ,
ਦੋ ਤਾਂ ਜੀ ਡੈਥ ਹੋ ਗਈ ਜੀ।
ਅੱਛਾ ਜੀ।
ਉਦੋਂ ਬਾਅਦ ਦੇ ਵਿੱਚ ਛੇ ਜਾਣੇ ਕਹਿੰਦੇ ਨੇ ਵੀ ਉਹ ਪਏ ਨੇ, ਕਿਸੇ
ਉਹ ਪਏ ਨੇ ਜਾਣੀ ਉਹਦਾ।
ਅੱਛਾ, ਜਿਨ੍ਹਾਂ ਦੀ ਜਿਨ੍ਹਾਂ ਦੀ ਭੈਣ ਜੀ, ਜਿਨ੍ਹਾਂ ਦੀ ਡੈਥ ਹੋਈ ਆ, ਕਿਹੜੇ ਪਿੰਡ ਦੀਆਂ ਸਨ ਉਹ?
ਦੀ ਹੱਡੀ ਟੁੱਟ, ਲੱਤਾਂ ਟੁੱਟ ਗਈਆਂ ਜੀ, ਕਿਸੇ ਦੀ ਬਾਂਹ ਟੁੱਟ ਗਈ। ਇੱਕ ਹਿੰਮਤਪੁਰੇ ਦੀ ਆ ਜੀ,
ਹਾਂ,
ਇੱਕ ਤੁੰਗਾ ਦੀ ਆ, ਕਰਨੈਲ ਕੌਰ ਆ
ਇੱਕ ਤੁੰਗਾਂ ਦੀ ਆ ਜੀ।
ਅੱਛਾ, ਉਹਨਾਂ ਦੇ ਪਰਿਵਾਰ ਬਾਰੇ ਕੋਈ ਜਾਣਕਾਰੀ ਹੋਵੇ?
ਜੀ।
ਇਹਨਾਂ ਨੂੰ ਤੁੰਗਾਂ ਜੀ,
ਹਾਂ ਜੀ, ਹੈਗੀ ਆ।
ਹਾਂਜੀ।
ਉਹਦੇ ਦੋ ਕੁੜੀਆਂ ਨੇ ਜੀ, ਇਹ ਜਿਹੜੀਆਂ ਕਿ ਦੋ ਕੁੜੀਆਂ ਵੀ ਨੇ, ਦੋ, ਇੱਕ ਵਿਆਹੀ ਹੋਈ ਆ, ਇੱਕ ਮੁੰਡਾ ਵੀ ਕੁਮਾਰਾ ਜੇ, ਉਹਦਾ ਛੋਟੀ ਉਮਰ ਦੀ ਸੀ।
ਅੱਛਾ ਅੱਛਾ, ਦੂਸਰੀ ਜੀ?
ਹਾਂ, ਦੂਸਰੀ ਇਹਨਾਂ ਨੇ ਇਹਨਾਂ ਦੇ ਪਿੰਡ ਦੀ ਸੀ ਉਹ ਸਰ, ਉਹ ਹਿੰਮਤਪੁਰੇ ਦੀ ਸੀ।
ਸਾਡੇ ਪਿੰਡ ਦੀ ਤੀ ਜੀ, ਉਹ ਹਿੰਮਤਪੁਰੇ ਦੀ ਤੀ ਜੀ।
ਅਸੀਂ ਦੋਵੇਂ ਪਿੰਡਾਂ ਦੇ ਉਰੇ ਇਕੱਠੇ ਹਾਜ਼ਰੀ ਲੱਗਦੀ ਸੀ ਸਾਡੀ,
ਉਹ ਵੀ ਇੱਥੇ ਸਾਡੇ ਕੰਮ ਸਾਡੀ ਹਾਜ਼ਰੀ ਲੱਗ ਗਈ ਤੇ ਇਹਨਾਂ ਦੀ ਲੱਗ ਦਿੱਤੀ ਜੀ,
ਅੱਛਾ
ਸਾਡੀ ਲੱਗਦੀ ਸੀ ਉਰੀ ਤੇ ਅਸੀਂ ਸਾਰੇ ਇਕੱਠੇ ਖੜੇ ਤੇ ਜੀ ਉਰੇ।
ਅੱਛਾ, ਕਿੰਨੇ
ਹਾਂਜੀ,
ਦੋਵੇਂ ਪਿੰਡਾਂ ਦੇ।
ਕਿੰਨੇ ਕੁ ਵਜੇ ਹੋਇਆ ਸਵੇਰੇ ਇਹ?
ਸਵਾ ਕੁ ਅੱਠ ਵਜੇ,
ਸਹੀ ਅੱਠ ਵਜੇ,
ਸਾਢੇ ਕੁ ਅੱਠ ਦਾ ਜਿਹੜਾ
ਸਵਾ
ਅੱਠ ਵਜੇ?
ਅੱਠ ਵਜੇ ਹੋਏ।
ਸਾਢੇ ਅੱਠ ਦੇ ਵਿੱਚ ਵਿੱਚ ਹੋਏ ਪੰਦਰਾਂ ਮਿੰਟ।
ਫਿਰ ਤਾਂ ਸ਼ੁਰੂਆਤ ਹੀ ਸੀਗੀ।
ਉਹਦੇ ਨਾਲ ਹਾਜ਼ਰੀ ਲੱਗ ਰਹੀ,
ਹਾਂ, ਸ਼ੁਰੂਆਤੀ ਹਾਜ਼ਰੀ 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 ਦੇ ਨਾਲ ਖੜਦੇ ਲਵੇ ਲਵਾਉਂਦੇ ਤੇ ਜੀ।
ਹਾਜ਼ਰੀ ਲੱਗ ਰਹੀ,
ਅੱਛਾ,
ਹਾਂ, ਸਾਈਡ ਤੇ ਖੜਦੇ ਬੰਦੇ, ਟਰੈਕਟਰ ਨਾ ਸਿੱਧੀ ਚਾੜਿਆ ਉਹਨਾਂ ਨੇ,
ਠੀਕ ਹੈ ਜੀ।
ਸਿੱਧਾ ਝਾੜਤਾ
ਸਿੱਧਾ ਬੰਦਿਆਂ ਤੇ ਹੀ।
ਸਾਈਡ ਤੇ
ਸਿੱਧੇ ਬੰਦੇ
ਰੁਕਿਆ ਨਹੀਂ ਉਹਨਾਂ ਤੋਂ,
ਉਹਦਾ ਮਾਸਟਰ ਵੀ ਦੱਸ ਰਿਹਾ,
ਬੈਠੇ ਤੇ ਚਾੜਿਆ ਜੀ,
ਸਾਈਡ ਤੇ ਬੰਦੇ।
ਕਹਿੰਦਾ ਆਉਂਦੀ ਨਹੀਂ ਸੀ ਉਹਨਾਂ ਨੂੰ, ਕਹਿੰਦਾ ਮੈਂ ਹਜੇ ਕੱਲ
ਅਣਜਾਣ ਬੰਦੇ ਤੇ ਜੀ।
ਸਾਈਡ ਤੇ ਬੈਠੇ ਤੇ ਜੀ ਸਾਰੇ। ਜੇ ਤਾਂ ਵਿਚਾਲੇ ਹੋਵੇ ਅਗਲਾ ਕਹਿ ਸਕਦਾ ਵੀ ਵਿਚਾਲੇ ਬੈਠੇ ਮਿੱਦੇ ਗਏ ਨੇਗੇ।
ਉਹ ਮਾਸਟਰ ਆਪ ਕਹਿ ਰਿਹਾ ਆਪਣੇ ਮੂੰਹ।
ਹਾਂ
ਇੱਕ ਸਾਈਡ ਤੇ ਬੈਠੇ ਜਮੀ ਦੋ ਬੁੜੀਆਂ ਦੇਖ ਲਓ, ਜਿਨ੍ਹਾਂ ਦੀ ਅੱਜ ਮਾਂ ਮੁੱਕ ਗਈ, ਉਹਨਾਂ ਨੂੰ ਕਿੱਥੋਂ ਮਿਲੂਗੀ ਜੀ?
ਹਾਂ, ਇਹ ਤਾਂ ਨੁਕਸਾਨ।
ਹਾਏ, ਸਾਡਾ ਐਡਾ ਵੱਡਾ ਨੁਕਸਾਨ ਹੋ ਗਿਆ।
ਬੱਚੇ ਨੇ ਸਾਡੇ ਵਾਲੀ ਦੇ ਕੁਮਾਰੇ ਬੱਚੇ ਨੇ ਜੀ, ਸਾਡੇ ਵਾਲੀ ਜਿਹੜੀ ਸਾਡੇ ਪਿੰਡ ਦੀ ਮਰੀ ਆ, ਉਹਦੇ ਕੁਮਾਰੇ ਨੇ ਬੱਚੇ।
ਓਏ ਹੋਏ,
ਹਾਂ, ਉਹਦੇ ਬੱਚੇ ਕੁਮਾਰੇ ਨੇ ਜੀ।
ਇੰਨੇ ਹਾਂ
ਵੀ ਇਹਨਾਂ ਦੀ ਸਾਨੂੰ ਜੀ
ਅੱਛਾ, ਫਿਰ ਉਹ
ਫੜ ਜਾ, ਫੜ ਜਾ।
ਪੂਰੀ ਉਹ ਕਾਰਵਾਈ ਹੋਣੀ ਚਾਹੀਦੀ ਹੈ ਕਿ ਜ਼ਿਮੀਦਾਰ ਤੇ ਵੀ ਹੋਣੀ ਚਾਹੀਦੀ ਵੀ ਇਹ ਕਿਉਂ ਆਣ ਜਾਣ ਕੇ ਇਹਨਾਂ ਨੇ ਟਰੈਕਟਰ ਤੇ ਬਿਠਾਏ ਨੇ।
ਕਿਉਂ ਕਿਉਂ ਬਿਠਾਇਆ ਵੀ ਇਹ ਟਰੈਕਟਰ ਤੇ ਕਿਉਂ ਬਿਠਾਇਆ ਅਣਜਾਣ ਬੰਦੇ ਤੁਸੀਂ ਨੇ?
ਜਦੋਂ ਇਹਨਾਂ ਨੂੰ ਪਤਾ ਵੀ ਇਹ ਦਾਰੂ ਪੀਂਦੇ ਨੇ ਜਾਂ ਕੁਝ ਵੀ ਕਰਦੇ ਨੇ, ਹੁਣ ਅਗਲਾ ਕੁਝ ਵੀ ਕਹਿ ਸਕਦਾ ਸਾਨੂੰ।
ਜਾਂ ਡਰਾਈਵਿੰਗ ਨਹੀਂ ਕਰਨੀ ਆਉਂਦੀ ਉਹ ਡਰਾਈਵਿੰਗ।
ਅੱਛਾ, ਜਿਹੜੇ ਟਰੈਕਟਰ ਚਲਾ ਰਹੇ ਸੀ ਉਹਨਾਂ ਨੇ ਕੋਈ ਖਾਧਾ ਪੀਤਾ ਤਾਂ ਨਹੀਂ ਸੀ?
ਹਾਂ ਜੀ, ਉਹਨਾਂ ਦਾ ਸੁੱਖਾ ਪੀਤਾ ਹੋਇਆ ਸੀ ਜੀ,
ਪੀਤਾ ਹੋਇਆ ਸੀ ਉਹ
ਅੱਛਾ।
ਸੁੱਖਾ ਪੀਤਾ ਹੋਇਆ ਸੀ ਜੀ, ਨਸ਼ੇ 'ਚ ਪੂਰੇ ਦਾ ਤਾੜੀਆਂ ਮਾਰਦੇ ਆਉਂਦੇ ਤੇ ਜਿਹੜੇ ਆਲੇ ਦੁਆਲੇ ਦੇ
ਫੜੇ ਨੇ, ਅਸੀਂ ਦੇਖੇ ਨੇ।
ਉੱਥੇ ਖੜੇ ਵੀ ਉਹ ਕਰ ਰਹੇ ਸੀ,
ਭੰਗੜੇ ਪਾਉਂਦੇ ਤੇ।
ਅੱਛਾ।
ਹਾਂ ਜੀ, ਨਸ਼ੇ 'ਚ ਰੱਜੇ ਹੋਏ ਤੇ ਕਿਉਂ ਜੀਰੀ
ਮਸਤੂਲਾ ਕਰ ਰਹੇ ਤੇ ਟਰੈਕਟਰ ਤੇ ਬੈਠੇ ਜੀ,
ਭਾਈ ਮਾਸਟਰ ਆਪ ਦੱਸਦਾ ਯਾਰ,
ਲਾਉਣ।
ਹਾਂਜੀ।
ਚੌੜ ਕਰਦੇ ਆਉਂਦੇ ਸੀਗੇ, ਚੌੜ
ਮਾਸਟਰ ਕਹਿੰਦਾ ਇਹਨਾਂ ਨੂੰ ਆਉਂਦਾ ਨਹੀਂ ਸੀ ਕੱਲ ਮੈਂ ਕਿਹਾ, ਕਹਿੰਦਾ ਇਹ
ਚੌੜਾ
ਕਰਦੇ ਆਉਂਦੇ ਤੇ,
ਮਾਰਨਗੇ ਕਿਸੇ ਨੂੰ
ਕਰ ਰਹੇ ਤੇ ਜੀ ਬੈਠੇ।
ਹਾਂ, ਚੌੜ ਕਰਦੇ ਆਉਂਦੇ ਸੀਗੇ।
ਵੀ ਇਹਨਾਂ ਨੂੰ ਟਰੈਕਟਰ ਤਾਂ ਚਲਾਉਣਾ ਨਹੀਂ ਆਉਂਦਾ। ਕਹਿੰਦਾ ਮੈਂ ਪੈਂਚਰ ਲਵਾਉਂਦਾ ਸੀ ਕਾਰ ਦਾ।
ਅੱਛਾ, ਜਦੋਂ ਸਵੇਰੇ ਰੌਲਾ ਪੈ ਗਿਆ ਫਿਰ ਪਿੰਡ ਦੇ ਕਿੰਨੇ ਕੁ ਮਦਦ ਲਈ ਆਏ ਜਾਂ ਲੋਕੀ?
ਕੋਈ ਨਹੀਂ ਆਇਆ ਸਾਡੇ ਕੋਲ, ਕੋਈ ਨਹੀਂ ਆਇਆ ਇਸ ਪਿੰਡ ਦਾ,
ਕੋਈ ਪਿੰਡ ਦਾ ਨਹੀਂ ਆਇਆ ਜੀ, ਖੁਦ ਜ਼ਿਮੀਂਦਾਰ ਵੀ ਨਹੀਂ ਆਇਆ ਹੈਗਾ ਜੀ, ਜਿਹਦਾ ਟਰੈਕਟਰ ਸੀ ਉਹ ਵੀ ਨਹੀਂ
ਕੋਈ ਜ਼ਿਮੀਂਦਾਰ ਵੀ ਨਹੀਂ ਆਇਆ,
ਜਿਹਦਾ ਟਰੈਕਟਰ ਤੇ ਖੁਦ ਉਹ ਵੀ ਨਹੀਂ ਆਇਆ ਸਾਡੇ ਲਵੇ,
ਆ ਕੇ ਖੜਿਆ।
ਕੋਈ ਵੀ ਨਹੀਂ ਆਇਆ
ਉਹਨੇ ਵੀ ਨਹੀਂ ਆ ਕੇ ਪੁੱਛਿਆ ਭਾਈ ਕੀ ਹੋਇਆ, ਕੋਈ ਗੱਲ ਨਹੀਂ, ਮੈਂ
ਅੱਛਾ, ਮਤਲਬ
ਨਾ।
ਅਸੀਂ ਆਪਣਾ ਆਪ ਲੈ
ਤੁਹਾਡੇ ਬਰਾਬਰ ਖੜਾ।
ਆ ਇੱਧਰ ਦੀ ਇੱਧਰ ਸਮਾਂ ਤੇ ਨਾਭੇ ਨੂੰ ਬਾਗੇ ਉੱਥੇ ਪੁਲਿਸ ਨੂੰ, ਪੁਲਿਸ ਕੋਲੇ।
ਕੇ ਗਏ ਆ ਜੀ, ਜਿਹੜੇ
ਜਿਹੜੇ ਕੰਮ ਦੇ ਵਿੱਚ ਟੈਂਪੂ ਦੇ ਵਿੱਚ ਅਸੀਂ ਕੰਮ ਲਈ ਆਉਂਦੇ, ਅਸੀਂ ਆਪਦੇ ਟੈਂਪੂ ਦੇ ਵਿੱਚ ਹੀ ਪਾ ਕੇ ਲੈ ਕੇ ਗਏ
ਉਸੇ ਚ ਪਾ ਕੇ ਹਸਪਤਾਲ ਚ ਪਹੁੰਚ ਗਏ
ਉਹਦਾ ਜ- ਹਾਂ, ਜਿਹੜਾ
ਉਹਨਾਂ ਨੂੰ, ਜਿੰਨੇ ਵੀ ਹੈਗੇ ਤੇ
ਕੋਈ ਐਂਬੂਲੈਂਸ ਨਹੀਂ ਆਈ
ਕਿਰਾਏ ਤੇ ਸਾਡਾ ਕਿਰਾਇਆ ਹੋਇਆ ਸੀ ਟੈਂਪੂ
ਹਾਂਜੀ ਹਾਂ।
ਅਸੀਂ ਉਹਦੇ ਵਿੱਚ ਹੀ ਲੈ ਕੇ ਗਏ ਹਿੰਮਤਪੁਰੇ ਤੋਂ।
ਕੰਮ ਤੇ ਜਾਣ ਨੂੰ, ਅਸੀਂ ਉਹਨਾਂ ਦੇ ਲੋਥਾਂ ਲੱਦ ਕੇ ਲੈ ਗਏ ਹਾਂ।
ਓਏ ਹੋਏ।
ਨਾ, ਕੋਈ ਐਂਬੂਲੈਂਸ ਨਹੀਂ ਆਈ ਜੀ ਉਰੇ। ਇੱਕ
ਕੋਈ ਐਂਬੂਲੈਂਸ ਨਹੀਂ ਆਈ,
ਕੁਛ
ਸੌ ਬਾਰਾਂ ਤੇ
ਕੋਈ
ਨਹੀਂ ਆਇਆ ਜੀ।
ਨੰਬਰ ਫੋਨ ਵੀ ਕਰਿਆ ਜੀ, ਕ-
ਅੱਛਾ, ਫੋਨ ਕੀਤਾ ਤੁਸੀਂ ਇੱਕ ਸੌ ਬਾਰਾਂ ਨੂੰ?
ਕਹਿੰਦੇ ਨੇ ਜੀ ਕਰਿਆ ਤੇ ਸਾਨੂੰ ਕੋਈ
ਕ- ਕੀਤਾ ਜੀ, ਸੌ
ਕੀਤਾ ਜੀ ਇਹਨਾਂ ਨੇ ਬਹੁਤ
ਪਤਾ
ਨੰਬਰ ਤੇ ਵੀ ਕਰਿਆ ਜੀ, ਜਿਹਨੇ ਹਾਜ਼ਰੀ ਲਾਉਂਦਾ ਉਹਨੇ ਕਰਿਆ ਜੀ ਫੋਨ।
ਕਰਿਆ ਜੀ, ਨਾ ਐਂਬੂਲੈਂਸ ਨਾ ਕੋਈ ਪੁਲਿਸ ਵਾਲਾ ਆਇਆ ਜੀ ਉਰੇ, ਕੋਈ ਨਹੀਂ ਆਇਆ। ਤਾਂ ਮੇਰਾ ਦੋ ਤਿੰਨ ਘੰਟੇ ਬਾਅਦ ਪੁਲਿਸ ਵਾਲੇ ਆਏ ਨੇ ਦੋ ਜਣੇ ਬਸ ਜੀ।
ਅੱਛਾ।
ਕੁੜੀ ਯਾਰ ਮੁੰਡਾ ਕਮਾਰੇ ਨੇ ਜਿਹੜੀ ਮ- ਮ- ਗੁਜ਼ਰ ਗਈ ਬੁੜੀ।
ਪਰਿਵਾਰਕ ਹਾਲਤ ਮਤਲਬ ਕਾਫੀ ਕਮਜ਼ੋਰ ਨੇ ਕਹਿੰਦੇ।
ਹਾਂ ਜੀ, ਬਹੁਤ ਗਲਤ ਹੋ ਗਿਆ ਜੀ ਕੰਮ।
ਇੱਕ ਦੀ ਜੀ ਲੱਤ ਜਮੀ ਕਹਿੰਦੇ ਨੇ ਮਰੋੜਤੀ ਜੀ,
ਆਹ ਤਾਂ ਪਾੜਤੀ ਆ ਸਾਰੀ ਇੱਥੋਂ ਜੀ, ਆ ਸਾਰੀ ਲੱਤ ਪਾੜੀ ਹੋਈ ਆ ਜੀ ਉਹਦੀ, ਉਹ ਮੁਸ਼ਕਲ ਹੀ ਬਚੇ ਜੀ ਉਹ ਵੀ।
ਅੱਛਾ।
ਉਹ ਬੱਜੋ ਬੱਤਾ ਉਹਦਾ ਪਾਸਾ ਹੀ ਜਮੀ ਲੱਤ ਅੜਦਾ ਗਾ,
ਇੱਕ ਦੀ ਬੰਦਾ, ਇੱਕ ਦੀ ਲੱਤ ਸੁੱਕੀ ਹੋਈ ਆ, ਪੋਲੀਏ ਜਾਇਆ ਹੋਇਆ,
ਰਸਤਾ ਵੀ ਬਹੁਤ ਪਿਆ।
ਅੱਛਾ।
ਉਹਦੇ ਸਾਥੀ ਉਤੋਂ ਹੀ ਲੰਘਿਆ ਜੀ।
ਸਾਈਡ ਤੇ ਦੀ ਜੀ, ਸਾਰੇ ਸਾਈਡ ਤੇ
ਅੱਛਾ।
ਉਹ ਜਮੀ ਸਾਈਡ ਤੇ
ਹਾਂ,
ਬੈਠੇ ਤੇ, ਅੱਧੇ ਉੱਧਰ ਬੈਠੇ ਦੀ,
ਉਹ ਪਰਲੇ ਪਾਸੇ ਬੈਠਾ ਸੀ ਜੀ।
ਉਹ ਮੈਂ ਉੱਥੋਂ ਖਿੱਚਿਆ, ਉਹ ਖੁੰਡ ਕੋਲੇ ਪਿਆ ਸੀ ਉਹ ਤਾਂ।
ਅੱਧੇ ਉੱਧਰ ਬੈਠੇ ਤੇ।
ਆਹ ਦੇਖਾ ਉਰੇ ਪਿਆ ਸੀ ਉਹ ਬੰਦਾ ਜਿਹੜਾ ਬੱਜੋ ਬੱਤਾ ਸੀ, ਆਹ ਉਰੇ ਬੈਠਾ ਸੀ ਜੀ ਉਹ,
ਅੱਛਾ।
ਉਹਦੇ ਹੈਂਡੀਕੈਪ।
ਇਹ ਇੱਥੇ ਉਰੇ ਲੱਤ ਲਿਆ ਜੀ, ਉਹ ਉਰੇ ਬੈਠਾ ਲੱਤ ਲਿਆ ਉਹ।
ਅੱਛਾ।
ਆ ਇਹਨਾਂ ਨੂੰ ਮਾਰ ਕੇ ਜਦ ਉਹਦੇ ਉੱਤੇ ਚੜਿਆ ਉਹ ਗਿਰ ਗਿਆ ਜੀ, ਫਿਰ ਉਹਦੇ ਸਾਥੀ ਉੱਤੋਂ ਨਹੀਂ ਲੰਘਿਆ।
ਹੂੰ। ਹੂੰ।
ਆਹ ਟਰੈਕਟਰ ਤੋਂ ਉਰੋਂ ਨਹੀਂ ਆਏ ਕਰਕੇ ਉਰੋਂ ਚੱਕਿਆ।
ਜਗ੍ਹਾ ਦੇਖ ਲਓ ਕਿੰਨੀ ਜਗ੍ਹਾ ਪਈ ਆ, ਇੰਨੀ ਵੀ ਜਗ੍ਹਾ ਨਾ ਹੋਵੇ ਤਾਂ ਇੰਨੀ ਜਗ੍ਹਾ ਪਈ ਸੀ, ਚਾਹੇ ਦੋ ਟਰੈਕਟਰ ਲਗਾ ਲਓ, ਜਾਂ ਆਉਂਦੀ ਨਹੀਂ ਸੀ ਉਹਨਾਂ ਨੂੰ।
ਕਿੰਨੀ ਜਗ੍ਹਾ ਇਧਰ ਆ ਜਗ੍ਹਾ ਜਿੱਥੋਂ ਦੀ ਹੁਣ ਥਾਂ ਦੇ ਲੋ ਕਿੰਨੀ
ਹੂੰ।
ਤੂੰ ਫੜਾਉਣੇ ਕਿਉਂ ਤੁਸੀਂ?
ਆਉਂਦਾ ਨਹੀਂ ਜੀ। ਆ ਆ ਆ ਖੁੰਡ ਤੇ ਹੀ ਮਾਰੀਆਂ ਨੇ ਸਾਰੀਆਂ ਬਸ। ਆਹ ਦੇਖਾ ਇੱਥੇ ਬੈਠੀਆਂ ਚਪਿਆਤੀਆਂ, ਬੈਠੀਆਂ ਹੀ ਚਪਿਆਤੀਆਂ ਜੀ
ਅੱਛਾ, ਇਹ ਤਾਂ ਸਾਈਡ ਤੇ ਬੈਠੇ ਸੀਗੇ ਤੁਸੀਂ ਤਾਂ।
ਸਾਰੇ ਸਾਈਡ ਤੇ ਬੈਠੇ ਸੀ।
ਨਾਲ। ਉਹਦੇ ਨਾਲ ਬਲੱਡ ਲੱਗਿਆ ਨੇ ਇੱਥੇ, ਇੱਥੇ ਹੀ ਬੈਠੇ ਬੈਠੀਆਂ ਹੀ ਚਿਪੜਤੀਆਂ ਨਾਲ ਹੀ।
ਅੱਛਾ, ਕਾਰਵਾਈ ਕੀ ਚਾਹੁੰਦੇ ਹੋ?
ਹਾਂ ਜੀ, ਕਾਰਵਾਈ ਤਾਂ ਜੀ ਇਨਸਾਫ ਹੋਣਾ ਚਾਹੀਦਾ ਬਸ।
ਅੱਛਾ।
ਹਾਂ ਜੀ, ਇਹਨਾਂ ਹੁਣ ਜਿਹੜੇ ਬੱਚਿਆਂ ਵਾਲੀਆਂ ਮਰੀਆਂ ਨੇ ਇਹਨਾਂ ਦਾ ਕੋਈ ਹੱਲ ਹੋਣਾ ਚਾਹੀਦਾ।
ਠੀਕ ਹੈ ਜੀ।
ਹਾਂ ਜੀ, ਅੱਛਾ ਕਾਰਵਾਈ ਜ਼ਿਆਦੇ ਇਹ ਟਰੈਕਟਰ ਵਾਲੇ ਨੇ ਅਣਜਾਣ ਬੰਦਿਆਂ ਨੂੰ ਕਿਉਂ ਫੜਾਇਆ ਟਰੈਕਟਰ?
ਹੂੰ।
ਜੇ ਉਹਨਾਂ ਨੂੰ ਫੜਾਇਆ ਤਾਂ ਉਹ ਬੰਦੇ ਸਾਡੇ ਮਾਰੇ।
ਠੀਕ ਹੈ ਜੀ।
ਹਾਂ ਜੀ,
ਅੱਛਾ, ਜਿਹੜੇ ਉਹ ਪ੍ਰਵਾਸੀ ਫੜੇ ਗਏ ਨੇ ਉਹਨਾਂ ਨੇ ਕੋਈ ਦੱਸਿਆ, ਕੁਝ ਬੋਲੇ?
ਬਈ ਕਿਹੜੇ ਬਈਏ
ਹਾਂਜੀ।
ਭੱਜ ਗਏ ਤੇ ਜੀ।
ਉਹ ਤਾਂ ਭੱਜ ਗਏ ਤੇ ਜੀ, ਉਹ ਤਾਂ ਉਹਦਾ ਮੱਕੀਆਂ ਚੋਂ ਫੜੇ ਨੇ, ਭੱਜ ਭੱਜ ਕੇ ਫੜੇ ਨੇ।
ਉਹ ਤਾਂ ਭਾਅ ਭਾ ਫੜੇ ਨਹੀਂ ਮੱਕੀਆਂ ਚੋਂ, ਉਹ ਤਾਂ ਮੱਕੀਆਂ ਚੋਂ ਫੜੇ ਨਹੀਂ, ਭਾ ਭਾ ਜਾ ਕੇ ਤਿੰਨ ਬੰਦੇ ਕਿਤੋਂ, ਦੋ ਕਿਤੋਂ ਜੀ
ਹਾਂ,
ਅੱਛਾ।
ਐਂ ਫੜੇ ਨਹੀਂ, ਪੱਟੀਆਂ ਤੋਂ ਫੜੇ ਨਹੀਂ ਜਾ ਕੇ।
ਉਹ ਤਾਂ ਨਿਕਲ ਕੇ ਤੇ ਨਹੀਂ ਬਿਹਾਰ ਜਾ ਪਹੁੰਚੇ ਤੇ ਉਹਦਾ ਜੇ ਨਾ ਕਿਤੇ ਅਸੀਂ ਮਾੜਾ ਮੋਟਾ ਕਾਇਦਾ ਕਰਦੇ ਉਹਨਾਂ ਦਾ ਘੇਰਾ ਪਾ ਕੇ ਫੇਰ
ਉਹ ਤਾਂ ਕਈ ਪਿੰਡਾਂ ਨੇ ਫਿਰ ਘੇਰਾ ਪਾ ਲਿਆ ਜੀ ਮੱਕੀਆਂ 'ਚ, ਤਾਂ ਫੜੇ ਗਏ ਉਹ, ਨਹੀਂ ਕਿੱਥੇ ਫੜੇ ਜਾਂਦੇ ਸੀ ਉਹ, ਪੱਟੀਆਂ ਜਾ ਕੇ ਫੜੇ ਨੇ ਜੀ।
ਉਹ ਰੋਜ਼ ਲਿਆ ਕੇ ਉਰੋਂ ਦੀ ਇੱਥੇ ਮੁੰਡਾ ਬੈਠਾ ਹੁੰਦਾ ਸਾਡਾ ਬੱਕਰੀਆਂ ਲੈ ਕੇ ਉਰੇ, ਮੇਰਾ ਭਾਈ ਉਰੋਂ ਭਜਾ ਕੇ ਲੈ ਕੇ ਰੋਜ਼ ਲੈ ਕੇ ਨਾ ਕੱਟ ਮਾਰ ਕੇ ਲੰਘਦੇ ਨੇ ਇੱਕ ਨੂੰ।
ਜੀ। ਜੀ। ਅੱਛਾ।
ਇੱਥੋਂ ਭਜਾ ਕੇ ਰੋਜ਼ ਰੋਜ਼ ਦਾ ਕੰਮ ਆ ਉਹਦਾ, ਚੌੜ ਕਰਦੇ ਨੇ ਰੋਜ਼, ਹਰ ਰੋਜ਼ ਕਹਿੰਦਾ ਦੋ ਤਿੰਨ ਵਾਰ ਤਾਂ ਉਹਨੇ ਕਹਿੰਦਾ ਕਹਿੰਦਾ ਬੱਕਰੇ ਤੇ ਨਾ ਚੜ੍ਹ ਦਿਓ ਮੇਰੇ ਤੇ।
ਚੌੜ ਕਰਦੇ ਆਉਂਦੇ ਨੇ, ਚੌੜ ਬਾਹਲੀ ਕਰਦੇ ਨੇ ਉਹ।
ਹਾਂ, ਇਹਦਾ ਮਤਲਬ ਲਾਡ
ਰੋਜ਼ ਦਾ ਕੰਮ ਆ ਉਹਨਾਂ ਦਾ।
ਲਾਚੜੇ ਹੋਏ ਤੇ।
ਕਰਦੇ ਸੀ,
ਹਾਂ,
ਹਾਂ ਜੀ,
ਲਾਚੜੇ ਹੋਏ।
ਪਤਾ ਨਹੀਂ ਕੀ ਖਾਂਦੇ ਨੇ ਕੀ ਨਹੀਂ ਖਾਂਦੇ।
ਹਾਂ ਜੀ, ਲਾਚੜੇ ਹੋਏ ਤੇ ਉਹ ਜਾਂਬਲੇ ਹੋਏ ਤੇ ਉਹ।
ਜਾਮਲੇ ਹੋਏ ਸੀ ਤੇ ਚੌੜ ਕਰ ਰਹੇ ਸੀ ਟਰੈਕਟਰ ਦੇ ਉੱਪਰ ਬੈਠੇ ਖੜਾ ਕੇ ਟਰੈਕਟਰ ਉਹਨਾਂ ਦੇ ਉੱਪਰ ਹੀ ਚੜ ਗਿਆ ਟਰੈਕਟਰ ਸਾਰੇ।
ਅੱਛਾ ਭੈਣ ਜੀ, ਤੁਸੀਂ ਇੱਥੇ ਸੀਗੇ ਉਦੋਂ ਜਦੋਂ?
ਅਸੀਂ ਤੁੰਗਾ ਦੇ ਆ ਗਏ, ਮੈਂ ਹਾਜ਼ਰੀ ਵਿੱਚ ਸੀਗੀ, ਮੈਂ ਵੀ ਨਰੇਗਾ ਦੇ ਵਿੱਚ ਕੰਮ ਕਰਦੀ ਹਾਂ ਇੱਥੇ।
ਅੱਛਾ ਅੱਛਾ ਅੱਛਾ
ਮੈਂ ਆਪਣੇ ਬੱਚਿਆਂ ਨੂੰ ਲੈ ਕੇ ਇੱਕ ਲੱਖ ਪਰਾ ਹੋ ਗਈ ਆ।
ਉਹਦਾ ਬੱਚਾ ਵੀ ਛੁੱਟ ਗਿਆ ਸੀ ਇਹ ਤੋਂ, ਜਦ ਇਹਦੇ ਉੱਤੇ ਚੜਿਆ ਟਰੈਕਟਰ, ਨਿੱਕਾ ਜਿਹਾ ਬੱਚਾ ਛੁੱਟ ਗਿਆ ਸੀ ਜੀ।
ਅਸੀਂ ਸਾਈਡ ਤੇ ਹੋਏ ਆ ਨਿੱਕੇ
ਆਹ ਬੱਚਾ ਨਾਲ ਸੀ ਜੀ ਉਸ
ਅੱਛਾ, ਇਹ ਬੱਚਾ ਇੱਥੇ ਸੀ ਉਦੋਂ?
ਇਹ ਬੱਚਾ ਵੀ ਇਸ ਟਾਈਮ ਇੱਥੇ ਸੀਗਾ,
ਹਾਂ ਜੀ।
ਇੱਥੇ ਦੀ ਨਾਲ ਸੀ ਜੀ ਬੱਚਾ।
ਇਸ
ਅੱਛਾ ਬ-
ਇੱਕ ਹੋਰ ਸੀ, ਉਹ ਤਾਂ ਵਗ ਗਿਆ ਜੀ।
ਟਾਈਮ ਬੱਚਾ ਵੀ ਇੱਥੇ ਨਾਲ ਸੀ। ਚਾਵਲੇ ਭਈਆਂ ਨੇ ਟਰੈਕਟਰ ਚੜਿਆ ਚੜਾ ਜਨਾਨੀ ਦੇ ਉੱਕਣੇ ਉੱਪਰ ਛੱਡ ਕੇ ਭੱਜ ਗਏ ਉਹ ਛਾਲਾਂ ਮਾਰ ਕੇ।
ਛਾਲਾਂ ਮਾਰ ਕੇ ਪਾਰ।
ਟਰੈਕਟਰ ਆਪਦੀ ਰੇਸ ਨਾਲ ਹੀ ਨਹਿਰ 'ਚ ਜਾ ਕੇ ਡੁੱਬਿਆ ਉਹ।
ਅੱਛਾ ਅੱਛਾ ਅੱਛਾ, ਅੱਗੇ ਵੀ ਕੋਈ ਇਹਦੇ ਨੀਚੇ ਆਇਆ ਜਦੋਂ ਇੱਧਰ ਨੂੰ ਟਰੈਕਟਰ ਗਿਆ?
ਅੱਗੇ ਨਹੀਂ ਜੀ, ਅਸੀਂ ਸਾਰੇ ਨਰੇਗਾ ਵਾਲੇ ਅੱਧੇ ਸਾਈਡ
ਅੱਛ-
ਨਹੀਂ, ਇਹ ਇੱਥੇ ਰੋਜ਼ ਸਾਡਾ ਰੋਜ਼ ਦੀ ਹਾਜ਼ਰੀ ਲੱਗਦੀ ਆ, ਅੱਠ ਵਜੇ ਹਾਜ਼ਰੀ ਲੱਗਦੀ ਸਾਡੀ, ਰੋਜ਼ ਹੀ ਲੱਗਦੀ ਇੱਥੇ ਹਾਜ਼ਰੀ ਆ ਕੇ,
ਤੇ ਤੀ, ਅੱਧੇ ਇੱਧਰ ਤੀ।
ਠੀਕ ਹੈ
ਆਨਲਾਈਨ ਹਾਜ਼ਰੀ ਪੈਂਦੀ ਆ ਸਾਡੀ।
ਪੰਜ ਵਜੇ ਫੇਰ ਜੂਰੀ ਲੱਗਦੀ ਆ ਹਾਜ਼ਰੀ ਆ ਕੇ ਸਾਡੀ।
ਸੱਤਰ ਇਸ ਟਾਈਮ ਉੱਥੇ ਸੱਤਰ ਬੰਦੇ ਸੀ, ਸੱਤਰ ਬੰਦੇ ਸਾਈਡਾਂ ਤੇ ਸਾਈਡ ਤੇ ਖੜੇ ਸੀ ਜਦੋਂ ਟਰੈਕਟਰ ਲੰਘਾ ਰਹੇ ਸੀਗੇ।
ਠੀਕ ਹੈ।
ਉਹਨਾਂ ਦਾ ਅਚਾਨਕ ਸੰਭਲਿਆ ਨਹੀਂ ਹੈਗਾ ਟਰੈਕਟਰ, ਉਹਦੇ ਉੱਪਰ ਚਾੜ ਕੇ ਉਹ ਭੱਜ, ਹਾਂ ਭੱਜ ਗਏ ਉਹ,
ਉਹ ਤੋਂ ਬਾਅਦ ਉਹ ਭੱਜਣ ਦੇ ਸੀਗੇ ਵੀ?
ਉਰੇ ਆ ਕੇ ਭੱਜੇ ਨੇ ਜੀ, ਉਰੇ ਸਾਈਡ ਤੇ ਆ ਕੇ ਜਦੀ ਭੱਜ ਗਏ।
ਉਹ ਭੱਜ ਗਏ। ਲਵੇ ਪਿੰਡ ਧਨੌਰੀ ਪੈਂਦਾ ਤਿੰਨ ਚਾਰ ਕਿਲੋਮੀਟਰ, ਉੱਥੇ ਮੱਕੀ ਦੇ ਵਿੱਚ ਉੱਥੇ ਆਏ ਨੇ ਉਹ ਸਾਨੂੰ ਭਈਏ, ਪੰਜ ਭਈਏ ਫੜੇ ਗਏ ਉਹ ਮੌਕੇ ਤੇ।
ਠੀਕ ਠੀਕ ਹੈ, thank you.
ਹਾਜ਼ਰੀ ਸਾਡੀ ਦੂਰ ਦੂਰ ਲੱਗਦੀ ਆ। ਜੇ ਅਸੀਂ ਇੱਕ ਜੇ ਅਸੀਂ ਜੀ ਸਾਡਾ ਪਿੰਡ ਤਾਂ ਨ- ਹੋਊਗੀ ਹਸਨਪੁਰ, ਹ- ਜਾਂਦੇ ਹਾਂ ਅਸੀਂ ਇੱਥੇ ਕਕਰਾਲੇ, ਕਕਰਾਲੇ ਤੋਂ ਫੇਰ ਤੁਰ ਕੇ ਸਾਡੀ ਹਸਨਪੁਰ ਹਾਜ਼ਰੀ ਲੱਗਦੀ ਆ।
ਤਿੰਨ ਤਿੰਨ ਕਿਲੋਮੀਟਰ ਤੁਰ ਕੇ ਜਾ ਕੇ ਹਾਜ਼ਰੀ ਲਵਾਉਣੀ ਪੈਂਦੀ ਸਾਨੂੰ।
ਅੱਛਾ ਭਾਜੀ, ਤੁਸੀਂ ਦੱਸੋ ਜੀ, ਉਸ ਤੋਂ ਬਾਅਦ ਕੀ ਕੁਝ ਹੋਇਆ ਜਾਂ ਫਿਰ ਤੁਹਾਡੇ ਵੱਲੋਂ ਅੱਗੇ ਮੰਗਾਂ ਕੀ ਨੇ?
ਭਾਜੀ, ਗੱਲ ਇਦਾਂ ਵੀ ਨਰੇਗਾ ਕਾਮਿਆਂ ਵਾਸਤੇ ਅਸੀਂ ਹਰ ਸਮੇਂ ਲੜਦੇ ਹਾਂ।
ਹੂੰ
ਇਹ ਨਰੇਗਾ ਕਾਮੇ ਆਪਦੀ ਹਾਜ਼ਰੀ ਲਵਾ ਰਹੇ ਸੀ।
ਹੂੰ
ਤੁੰਗਾ ਪਿੰਡ ਤੋਂ ਜਦੋਂ ਅਚਲ ਨੂੰ ਆਉਂਦੇ, ਉੱਥੇ ਇੱਕ ਪੁਲੀ ਹੈ, ਉਹ ਪੁਲੀ ਦੇ ਪਾਸੇ ਨਹਿਰ ਦੇ ਕੰਢੇ ਤੇ ਹਾਜ਼ਰੀ ਲਵਾ ਰਹੇ ਸੀ।
ਹੂੰ
ਉੱਥੇ ਭਈਆਂ ਨੇ ਮਤਲਬ ਟਰੈਕਟਰ ਚਾੜਤਾ ਇਹਨਾਂ ਦੇ ਉੱਤੇ, ਭਈਏ ਕਹਿ ਲਓ, ਪ੍ਰਵਾਸੀ ਮਜ਼ਦੂਰ ਕਹਿ ਲਓ।
ਹੂੰ ਜੀ
ਉਸ ਦੇ ਨਾਲ ਦੋ ਔਰਤਾਂ ਜ਼ਖਮ ਮਰ ਸਾਡੀਆਂ ਮਰ ਗਈਆਂ ਨੇ ਤੇ ਦਸ ਦੇ ਲਗਭਗ ਜ਼ਖਮੀ ਹੋ ਗਏ।
ਜੀ
ਇਹਦਾ ਕਾਰਨ ਇਹ ਹੈ ਕਿ ਅਸੀਂ ਲੰਮੇ ਸਮੇਂ ਤੋਂ ਨਰੇਗਾ ਕਾਮਿਆਂ ਦੇ ਲਈ ਸੰਘਰਸ਼ ਕਰਦੇ ਹਾਂ ਕਿ ਇਹਨਾਂ ਮਜ਼ਦੂਰਾਂ ਦੀ ਹਾਜ਼ਰੀ ਜਿਹੜੀ ਹੈ ਆਨਲਾਈਨ ਲੱਗਦੀ ਹੈ।
ਹੂੰ ਜੀ
ਪਹਿਲਾਂ ਤਾਂ ਅਸੀਂ ਆਨਲਾਈਨ ਹਾਜ਼ਰੀ ਦਾ ਹੀ ਵਿਰੋਧ ਕਰਦੇ ਹਾਂ।
ਜੀ
ਆਨਲਾਈਨ ਹਾਜ਼ਰੀ ਇਹਨਾਂ ਨੇ ਇਸ ਕਰਕੇ ਲਾਉਣੀ ਸ਼ੁਰੂ ਕੀਤੀ ਹੈ, ਕਈ ਵਾਰੀ ਜਦੋਂ ਆਨਲਾਈਨ ਹਾਜ਼ਰੀ ਲੱਗਦੀ ਹੈ ਜਦੋਂ ਆਨਲਾਈਨ ਹਾਜ਼ਰੀ ਲੱਗਦੀ ਹੈ ਉਹਨਾਂ ਦੀ ਜਿਹੜੀ ਆ ਰੇਂਜ ਉੱਡ ਜਾਂਦੀ ਹੈ ਤੇ ਇਹਨਾਂ ਦਾ ਪੂਰਾ ਪੂਰਾ ਦਿਨ ਮਰ ਜਾਂਦਾ।
ਹੂੰ
ਇਹ ਵਿਚਾਰੇ ਰੁੱਸੇ ਮੂੰਹ ਲੈ ਕੇ ਘਰ ਨੂੰ ਮੁੜਦੇ ਨੇ। ਨਰੇਗਾ ਮਜ਼ਦੂਰ ਦੇਸ਼ ਦੇ ਵਿੱਚ ਹਜ਼ਾਰਾਂ ਥਾਵਾਂ ਤੇ ਆ ਜਿੱਥੇ ਹਾਜ਼ਰੀ ਨਹੀਂ ਲੱਗਦੀ, ਨੈਟਵਰਕ ਨਹੀਂ ਹੈਗਾ।
ਹੂੰ
ਦੂਜੀ ਗੱਲ, ਇਹਨਾਂ ਦੀ ਹਾਜ਼ਰੀ ਜਿੱਥੇ ਲੋਕੇਸ਼ਨ ਕਿਤੇ ਹੋਰ ਥਾਂ ਦੀ ਬਣਾਈ ਜਾਂਦੀ ਹੈ, ਕੰਮ ਕਿਤੇ ਹੋਰ ਥਾਂ।
ਹੂੰ ਹੂੰ ਹੂੰ
ਹੁਣ ਇਹਨਾਂ ਦੀ ਜਿੱਥੇ ਲੋਕੇਸ਼ਨ ਬਣਾਈ ਹੋਈ ਹੈ, ਉੱਥੋਂ ਕੰਮ ਪੰਜ ਕਿਲੋਮੀਟਰ ਦੂਰ ਕਰਨ ਜਾਂਦੇ ਨੇ, ਪੈਦਲ ਤੁਰ ਕੇ ਜਾਂਦੇ ਨੇ, ਫਿਰ ਸ਼ਾਮ ਨੂੰ ਵਾਪਸ ਮੁੜ ਕੇ ਆਉਂਦੇ ਨੇ।
ਹੂੰ
ਪੰਜ ਕਿਲੋਮੀਟਰ, ਦਸ ਕਿਲੋਮੀਟਰ ਪੈਦਲ ਜਾਣਾ।
ਜਿਹੜਾ ਅੱਜ ਉੱਥੇ ਟ੍ਰੈਜਡੀ ਹੋਈ ਹੈ, ਉਹਦੇ ਬਾਰੇ ਦੱਸੋ ਵੀ ਉਰੇ ਇਕੱਠੇ ਹੋਏ ਨੇ ਵੀ ਹਾਂ ਕੀ ਗੱਲਬਾਤ ਹੈਗੀ ਹੈ ਉਹਦੇ ਬਾਰੇ ਦੱਸੋ,
ਐਕਸ਼ਨ ਕਮੇਟੀ ਬਣਾਈ ਤੁਸੀਂ ਸਰ ਕੋਈ?
ਉਹਦੇ ਬਾਰੇ ਮੈਂ ਇੱਕ ਮਿੰਟ ਦੱਸਦਾ ਜੀ, ਮੈਂ ਦੱਸ ਦਿਆਂ ਜੀ।
ਕੋਈ ਕਾਰਵਾਈ ਕੀ ਕਰਵਾ ਰਹੇ ਹੋ?
ਕਾਰਵਾਈ ਅਸੀਂ ਇਹ ਕਰਵਾ ਰਹੇ ਹਾਂ, ਵੀ ਸਾਡੀਆਂ ਦੋ ਔਰਤਾਂ ਮਾਰੀਆਂ ਗਈਆਂ ਨੇ, ਉਹ ਮ੍ਰਿਤਕ ਪਰਿਵਾਰਾਂ ਦੇ ਪਰਿਵਾਰਾਂ ਨੂੰ ਦਸ ਦਸ ਲੱਖ ਰੁਪਈਆ, ਪਰਿਵਾਰ ਇੱਕ ਪਰਿਵਾਰ ਦੇ ਮੈਂਬਰ ਨੂੰ ਨੌਕਰੀ।
ਜੀ। ਜੀ। ਜੀ।
ਨਰੇਗਾ ਐਕਟ ਦੇ ਵਿੱਚ ਜੇ ਕੋਈ ਕੰਮ ਕਰਦਾ ਬੰਦਾ ਮਰ ਜਾਂਦਾ ਹੈ, ਉਹਨੂੰ ਸਰਕਾਰ ਵੱਲੋਂ ਚਾਰ ਲੱਖ ਰੁਪਈਏ ਦਾ ਬੀਮਾ ਹੈ, ਜਦੋਂ ਕਿ ਉਹ ਦਿੰਦੇ ਨਹੀਂ। ਉਹ ਸਾਨੂੰ ਸ਼ੱਕ ਆ ਕਿ ਸਾਡਾ ਇਹ ਰੋਲ ਦੇਣਾ ਹੈ। ਅਸੀਂ ਦਸ ਲੱਖ ਰੁਪਈਏ ਤੇ ਇਸ ਕਰਕੇ ਮੰਗ ਰਹੇ ਹਾਂ ਡੀਸੀ ਤੋਂ ਕਿ ਤੁਹਾਡੇ ਕੋਲ ਬਥੇਰੇ ਫੰਡ ਪਏ ਨੇ, ਬਥੇਰੇ ਲੋਕਾਂ ਨੂੰ ਤੁਸੀਂ ਦਿੰਦੇ ਹੋ, ਸਾਡੇ ਇਹਨਾਂ ਮਜ਼ਦੂਰਾਂ ਨੂੰ ਵੀ ਦੋ ਦਸ ਲੱਖ ਰੁਪਈਆ ਮਿਲੇ ਤੇ ਨਾਲ ਜਿਹੜੇ ਫੱਟੜ ਪਰਿਵਾਰ ਨੇ ਉਹਨਾਂ ਨੂੰ ਇੱਕ ਇੱਕ ਲੱਖ ਰੁਪਈਆ ਇਲਾਜ ਵਾਸਤੇ ਮਿਲਣਾ ਚਾਹੀਦਾ।
ਜੀ।
ਜਿਹੜੇ ਬੰਦਿਆਂ ਨੇ ਟਰੈਕਟਰ ਨਾਲ ਜਿਹੜੇ ਉੱਪਰ ਚੜਾਇਆ ਲੇਡੀ ਦੇ ਨਰੇਗਾ ਦੇ, ਉਹਨਾਂ ਤੇ ਕੀ ਕਾਰਵਾਈ ਤੁਸੀਂ ਕਰਵਾਈ ਹੋਈ?
ਉਹਨਾਂ ਤੇ ਕਾਰਵਾਈ ਵਹੀਕਲ ਐਕਟ ਦੇ ਮੁਤਾਬਕ ਜਿਹੜੀ ਕਾਰਵਾਈ ਬਣਦੀ ਹੈ ਉਹ ਹੋਣੀ ਚਾਹੀਦੀ ਹੈ। ਉਹ ਬੰਦਾ ਜਿਹੜਾ ਟਰੈਕਟਰ ਸੀ, ਮਾਲਕ ਕੋਈ ਹੋਰ ਹੈ, ਟਰੈਕਟਰ ਤੇ ਬੈਠਣ ਵਾਲਾ ਕੋਈ ਹੋਰ ਹੈ, ਉਹ ਮਾਲਕ ਤੇ ਕਾਰਵਾਈ ਇਸ ਕਰਕੇ ਹੋਣੀ ਚਾਹੀਦੀ ਨੇ, ਉਹਨੇ ਆਪਣਾ ਵਹੀਕਲ ਕਿਉਂ ਦਿੱਤਾ ਉਹਨਾਂ ਨੂੰ?
ਹੂੰ।
ਜਿਨ੍ਹਾਂ ਬੰਦਿਆਂ ਨੂੰ ਸਾਈਕਲ ਨਹੀਂ ਚਲਾਉਣਾ ਆਉਂਦਾ, ਉਹਨਾਂ ਨੇ ਉਹਨੂੰ ਟਰੈਕਟਰ ਦੇ ਦਿੱਤਾ। ਇਸ ਕਰਕੇ ਉਹਦੇ ਤੇ ਪਰਚਾ ਦਰਜ ਕਰਨਾ ਚਾਹੀਦਾ ਫੌਰੀ ਤੇ ਉਹਦੀ ਗ੍ਰਿਫਤਾਰੀ ਕਰਨੀ ਚਾਹੀਦੀ ਹੈ। ਉਹਦਾ ਟਰੈਕਟਰ ਜਿਹੜਾ ਉਹਨੂੰ ਥਾਣੇ ਦੇ ਵਿੱਚ ਬੰਦ ਕਰਨਾ ਚਾਹੀਦਾ। ਇਹ ਇਹ ਸਾਡੀਆਂ ਮੰਗਾਂ ਨੇ।
ਤੁਹਾਡਾ ਸ਼ੁਭ ਨਾਮ ਕੀ ਹੈ?
ਮੇਰਾ ਨਾਮ ਕਸ਼ਮੀਰ ਸਿੰਘ ਗਦਾਈਆ, ਮੈਂ ਨਰੇਗਾ ਰੁਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ ਦਾ ਸੂਬਾ ਪ੍ਰੈਜ਼ੀਡੈਂਟ। ਇਸ ਕਰਕੇ ਸਾਡਾ ਫਰਜ਼ ਬਣਦਾ, ਇਹ ਜਿਹੜੇ ਤੁੰਗਾ ਇਕਾਈ ਦੇ ਬੰਦੇ ਨੇ, ਸਾਡੀ ਨਰੇਗਾ ਰੁਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ ਦੇ ਸਾਡੀ ਦੇ ਮੈਂਬਰ ਨੇ ਸਾਰੇ, ਉੱਥੇ ਇਕਾਈ ਆ ਸਾਡੀ ਹਿੰਮਤਪੁਰੇ ਦੀ ਬਜ਼ੁਰਗ ਬੀਬੀ ਮਰੀ ਆ, ਉਹ ਵੀ ਸਾਡੇ ਇਕਾਈ ਦੇ ਮੈਂਬਰ ਨੇ। ਇਸ ਕਰਕੇ ਅਸੀਂ ਇਹ ਮੰਗ ਕਰਦੇ ਹਾਂ ਕਿ ਉਹਨਾਂ ਮਜ਼ਦੂਰਾਂ ਨੂੰ ਇਨਸਾਫ ਮਿਲੇ, ਨਹੀਂ ਇਹ ਅੰਦੋਲਨ ਪੰਜਾਬ ਪੱਧਰ ਤੇ ਚਲਿਆ ਜਾਣਾ, ਪੰਜਾਬ ਪੱਧਰ ਤੇ ਚਲਿਆ ਜਾਣਾ, ਇਹ ਸਰਕਾਰ ਫੇਸ ਨਹੀਂ ਕਰ ਸਕੇਗੀ ਇਹਨੂੰ, ਕਿਉਂਕਿ ਨਰੇਗਾ ਵਾਲਿਆਂ ਦਾ ਹਰੇਕ ਪਿੰਡ ਦੇ ਵਿੱਚ ਦੋ ਸੌ ਤੋਂ ਲੈ ਕੇ ਤਿੰਨ ਸੌ, ਚਾਰ ਸੌ ਪੰਜਾਹ, ਸੱਤਰ ਤੱਕ ਨਰੇਗਾ ਕਾਮੇ ਕੰਮ ਕਰਦੇ ਨੇ।
ਹੂੰ।
ਸਾਰੇ ਨਰੇਗਾ ਕਾਮੇ ਨਾਭੇ ਦੇ ਵਿੱਚ ਡੇਰੇ ਲਾ ਲੈਣਗੇ।
ਇਹ ਜ਼ਖਮੀ ਕਿੰਨੇ ਜੈਂਟਸ ਤੇ ਕਿੰਨੀਆਂ ਲੇਡੀਜ਼ ਹੋਈਆਂ ਨੇ ਜੀ?
ਜ਼ਖਮੀ ਜ਼ਿਆਦਾਤਰ ਲੇਡੀਜ਼ ਨੇ, ਇੱਕ ਬਜ਼ੁਰਗ ਹੈ, ਸੱਤ ਲੇਡੀਜ਼ ਨੇ, ਇੱਕ ਬਜ਼ੁਰਗ ਹੈ, ਤੇ ਜਿਹੜੀਆਂ ਮ੍ਰਿਤਕ ਨੇ ਉਹ ਦੋਨੇ ਬੀਬੀਆਂ ਨੇ।
ਕਿੰਨੀਆਂ ਕਿੰਨੀਆਂ ਕੁ ਸੱਟਾਂ ਵੱਜੀਆਂ ਜ਼ਖਮੀ ਜਿਹੜੇ ਹੋਏ ਲੇਡੀਜ਼?
ਉਹਨਾਂ ਅੱਠ ਬੰਦਿਆਂ ਦੇ ਸੱਟਾਂ ਵੱਜੀਆਂ ਨੇ।
ਅੱਛਾ।
ਇਸ ਕਰਕੇ ਤਿੰਨ ਪਟਿਆਲੇ ਰੈਫਰ ਕਰਤੇ, ਉਹਨਾਂ ਦੇ ਥੋੜੀ ਜਿਹੀ ਮੇਜਰ ਸੱਟਾਂ ਨੇਗੀਆਂ।
ਅੱਛਾ, ਪ੍ਰਸ਼ਾਸਨ ਦੇ ਕਿਸੇ ਨੇ ਤੁਹਾਡੇ ਨਾਲ ਸੰਪਰਕ ਕੀਤਾ ਹੋਵੇ?
ਪ੍ਰਸ਼ਾਸਨ ਨੇ ਥੋੜੀ ਜਿਹੀ ਢਿੱਲ ਮੱਠ ਦਿਖਾਈ ਆ। ਐਸਡੀਐਮ ਸਾਹਿਬ ਹੁਣ ਆਏ ਸੀ, ਚਲੋ ਉਹ ਕਹਿ ਗਏ ਵੀ ਸਾਡੀ ਮੀਟਿੰਗ ਸੀ।
ਜੀ। ਜੀ।
ਮੀਟਿੰਗ ਹੋਣ ਕਰਕੇ ਉਹਨਾਂ ਨੇ ਤਹਿਸੀਲਦਾਰ ਮੈਡਮ ਨੂੰ ਪਹਿਲਾਂ ਭੇਜਿਆ, ਨਾਇਬ ਤਹਿਸੀਲਦਾਰ ਨੂੰ।
ਜੀ।
ਨਾਇਬ ਤਹਿਸੀਲਦਾਰ ਮੈਡਮ ਆ ਕੇ ਮ੍ਰਿਤਕਾਂ ਨੂੰ ਮਿਲ ਕੇ ਗਏ ਨੇ, ਪਰ ਇੱਥੇ ਜਿਹੜਾ ਇਲਾਜ ਕਰਨ ਦਾ ਤਰੀਕਾ ਤਰੂਕਾ ਦਾ ਕੋਈ ਬਹੁਤਾ ਠੀਕ ਨਹੀਂ ਸੀਗਾ।
ਜੀ। ਹੂੰ।
ਜਿਹੜਾ ਫੌਰੀ ਇਲਾਜ ਵਾਲੀ ਗੱਲ ਸੀਗੀ, ਫੌਰੀ ਤੌਰ ਤੇ ਦੋ ਤਿੰਨ ਡਾਕਟਰਾਂ ਨੂੰ ਐਮਰਜੈਂਸੀ ਬੁਲਾ ਕੇ ਓਪੀਡੀ ਬੰਦ ਕੀਤੀ ਜਾ ਸਕਦੀ ਸੀ, ਪਰ ਮਜ਼ਦੂਰਾਂ ਨੂੰ ਇਲਾਜ ਦੇ ਮਾਮਲੇ 'ਚ ਦਿੱਕਤ ਆਈ ਹੈ, ਇਹਦੇ ਵੱਲ ਨਾਭਾ ਪ੍ਰਸ਼ਾਸਨ ਨੂੰ ਜਿਹੜਾ ਧਿਆਨ ਦੇਣਾ ਚਾਹੀਦਾ।
ਜੀ ਜੀ। ਜੀ। ਹੂੰ। ਹੂੰ। ਅੱਛਾ ਸਰ, ਇਹ ਦੱਸੋ ਵੀ ਜਿਹੜੇ ਮ੍ਰਿਤਕ ਨੇ ਉਹਨਾਂ ਦੇ ਸੰਸਕਾਰ ਦੇ ਬਾਰੇ ਕਮੇਟੀ ਕੀ ਆਖ ਰਹੀ?
ਉਹ ਉਦੋਂ ਉਹਨਾਂ ਤੱਕ ਸੰਸਕਾਰ ਨਹੀਂ ਕਰਦੇ ਅਸੀਂ ਜਿੰਨਾ ਚਿਰ ਤੱਕ ਕਮੇਟੀ ਅੰਤਮ ਫੈਸਲੇ ਤੇ ਨਹੀਂ ਪਹੁੰਚਦੀ। ਕਮੇਟੀ ਵੱਲੋਂ ਜਿਹੜੀਆਂ ਸੁਜੈਸਟ ਕੀਤੀਆਂ ਮੰਗਾਂ ਨੇ ਪਰਿਵਾਰ ਵਾਸਤੇ, ਜਿੰਨਾ ਚਿਰ ਉਹ ਨਹੀਂ ਦਿੰਦੇ ਮੰਨੀਆਂ ਜਾਂਦੀਆਂ, ਓਨਾ ਚਿਰ ਸੰਸਕਾਰ ਅਸੀਂ ਕਰਨਾ ਨਹੀਂ ਹੈਗਾ।
ਜੀ। ਠੀਕ ਹੈ।
ਇਹ ਫੈਸਲਾ ਜਥੇਬੰਦੀਆਂ ਦਾ ਸਾਰਾ।
ਸਰ, ਇੱਕ ਪ੍ਰਵਾਸੀ ਮਜ਼ਦੂਰ ਵੱਲੋਂ ਨਰੇਗਾ ਕਾਮਿਆਂ ਤੇ ਟਰੈਕਟਰ ਚੜਾਇਆ ਗਿਆ ਸੀ ਜੀ, ਕੀ ਕਾਰਨ ਸੀ ਇਹਦਾ ਅਸਲ?
ਇਹ ਜੀ ਤਿੰਨ ਤਰੀਕ ਦੀ ਗੱਲ ਆ ਜੀ, ਤਿੰਨ ਸੱਤ ਚੌਵੀ ਦੀ। ਨਰੇਗਾ ਲੇਬਰ ਸੀ ਜਿਹੜੀ ਪੁਲ ਡਰੇਨ ਹਸਨਪੁਰ ਕੋਲੇ, ਇਹਨਾਂ ਦੀ ਲੇਬਰ ਦੀ ਗਿਣਤੀ ਹੁੰਦੀ ਹੁੰਦੀ ਆ। ਉੱਥੇ ਇਹਨਾਂ ਦੇ ਮੇਟ ਸੀ ਜਿਹੜੇ ਗੁਰਦੇਵ ਸਿੰਘ, ਇਹ ਗਿਣਤੀ ਕਰ ਰਹੇ ਸੀਗੇ ਅਤੇ ਪ੍ਰਵਾਸੀ ਮਜ਼ਦੂਰ ਨੂੰ ਜਗਪਾਲ ਸਿੰਘ ਜਿਹੜਾ ਮਾਲਕ ਸੀ, ਟਰੈਕਟਰ ਮਾਲਕ, ਉਹਨੇ ਟਰੈਕਟਰ ਫੜਾਇਆ ਹੋਇਆ ਸੀ। ਉਹਨੂੰ ਇਹ ਵੀ ਪਤਾ ਸੀਗਾ ਵੀ ਇਹਨੂੰ ਚਲਾਉਣਾ ਨਹੀਂ ਆਉਂਦਾ। ਉਹਨੇ ਮੋਹਿਤ ਨੇ, ਪ੍ਰਵਾਸੀ ਮਜ਼ਦੂਰ ਨੇ ਟਰੈਕਟਰ ਜਿਹੜਾ ਇੱਕਦਮ ਸਟਾਰਟ ਕਰਕੇ ਰੇਸ ਦੇ ਦਿੱਤੀ, ਉਹ ਤੋਂ ਬੇਕਾਬੂ ਹੋ ਗਿਆ। ਬੇਕਾਬੂ ਹੋ ਕੇ ਉਹ ਗਿਣਤੀ ਹੋ ਰਹੀ ਲੇਬਰ ਦੇ ਉੱਪਰ ਜਾ ਚੜ੍ਹਿਆ, ਜਿਨ੍ਹਾਂ ਦੇ ਵਿੱਚ ਦੋ ਔਰਤਾਂ ਦੀ ਡੈਥ ਹੋ ਗਈ, ਸੱਤ ਅੱਠ ਦੇ ਕਰੀਬ ਜ਼ਖਮੀ ਹੋ ਗਏ ਜੀ। ਉਹ ਜੇਰੇ ਇਲਾਜ ਨੇ ਸਿਵਲ ਹਸਪਤਾਲ ਨਾਭੇ।
ਕੀ ਇਹਨਾਂ ਦੇ ਬਾਈ ਨੇ ਪਰਚਾ ਕਿਹਦੇ ਕਿਹਦੇ ਤੇ ਹੋਇਆ?
ਬਾਈ ਨੇਮ ਜੀ ਜਗਪਾਲ ਸਿੰਘ ਟਰੈਕਟਰ ਮਾਲਕ ਅਤੇ ਮੋਹਿਤ ਪ੍ਰਵਾਸੀ ਮਜ਼ਦੂਰ। ਇਹ ਮੌਕਾ ਤੋਂ ਭੱਜ ਗਏ ਸੀ ਜੀ।
ਕੀ ਕੀ ਇਹਨਾਂ ਦੀ ਗ੍ਰਿਫਤਾਰੀ ਹੋਈ ਸੀ?
ਗ੍ਰਿਫਤਾਰੀ ਇਹਨਾਂ ਦੀ ਜਾਰੀ ਹੈ ਜੀ, ਤਲਾਸ਼ ਜਾਰੀ ਹੈਗੀ। ਅਸੀਂ ਇੱਧਰ ਇਹਨਾਂ ਦੇ ਕਿਰਿਆ ਕਰਮ ਦੇ ਵਿੱਚ ਹੀ ਅਜੇ ਉਲਝੇ ਹੋਏ ਸੀਗੇ ਅਤੇ ਪੋਸਟਮਾਰਟਮ ਵਗੈਰਾ ਕਰਾਉਣਾ ਸੀਗਾ, ਹੋਰ ਲਿਖਤ ਪੜ੍ਹਤ ਦੇ ਵਿੱਚ ਰੇਡਾਂ ਵੀ ਕਰੀਆਂ ਨੇ, ਹਰ ਕੋਸ਼ਿਸ਼ ਸੰਭਵ ਕੋਸ਼ਿਸ਼ ਜਾਰੀ ਆ, ਪਰ ਇਹ ਘਰ ਨਹੀਂ ਮਿਲੇ।